सीएम साहब ਦਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ 테러 ਕ੍ਰਾਈਮ ਔਰ ਜੁਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇੱਕ ਹੋਰ ਵੱਡੀ ਕਾਮਯਾਬੀ ਵੜੀ ਹੈ ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਘਾਟਲ ਹੈ ਨੈਟਵਰਕ ਇਹ ਬਸਟ ਕੀਤਾ ਗਿਆ ਇਹਦੇ ਚਾਰ ਮੁਲਜ਼ਮ ਤ੍ਰਿਫਤਾਰ ਹੋਏ ਨੇ ਪੰਜਵਾਂ ਜੁਵਿਨਾਈਲ ਹੈ ਔਰ 12 ਸਫਿਸਟੀਕੇਟਿਡ ਪਿਸਟਲ ਜਿਹੜੇ 9.30 ਬੋਰ ਦੇ ਉਹਨਾਂ ਕਵਰ ਕੀਤੇ ਗਏ ਨੇ ਤੇ ਨਾਲ 1.5 ਕਿਲੋ ਹੀਰੋਇਨ ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤੀਆਂ ਜਾ ਰਹੀਆਂ ਆ ਪਾਕ ਸਮਗਲਰਜ਼ ਤੇ ਰਾਹੀਂ ਤੇ ਉੱਥੇ ਲੋਕਲ ਲੋਕਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਆ ਸਭ ਤੋਂ ਪਹਿਲਾਂ ਕਿਹੜੀ ਗ੍ਰਿਫਤਾਰੀ ਕੀਤੀ ਗਈ ਪੰਜ ਪਿਸਟਲ ਫੜੇ ਗਏ ਉਦੇਚ ਜੋਬਨ ਹੈ ਇੱਕ ਕਰਨਦੀਪ ਹੈ ਤੇ ਹਜੇਪਾਲ ਮਾੜੀ ਮੇਗਾ ਪਿੰਡ ਹੈ ਖਾਲੜਾ ਥਾਣਾ ਡਿਸਟ੍ਰਿਕਟ ਤਰਨਤਾਰਨ ਇਹ ਤਿੰਨੋਂ ਉੱਥੋਂ ਦੇ ਰਹਿਣ ਵਾਲੇ ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ ਪਹਿਲਾਂ 5 ਪਿਸਟਲ 30 ਬੋਰ ਦੇ ਇਹਨਾਂ ਤੋਂ ਫੜੇ ਗਏ ਉਸ ਤੋਂ ਬਾਅਦ ਇਹਦੀ ਪੁਛਗਿੱਟ ਤੇ ਵਿੱਚ ਜਿਹੜਾ ਜਸ਼ਨਪ੍ਰੀਤ ਜੋ ਬੰਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵਿਨਾਈਲ ਦੇ ਫੜੇ ਗਏ ਜਿਨ੍ਹਾਂ ਤੋਂ 7 ਪਿਸਟਲ ਰਿਕਵਰ ਹੋਇਆ ਹੈ ਇਹ ਰਾਣੀਆਂ ਪਿੰਡ ਹੈਗਾ ਅਮਰਸਰ ਰੂਰਲ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ ਔਰ ਜਿਹੜਾ ਜੋਬਨ ਹੈ ਇਹਦੀ ਪੁੱਛਗਿੱਤੋਂ ਡੇਢ ਕਿਲੋ ਹੀਰੋਇਨ ਵੀ ਹੋਰ ਫਰਾਮ ਕੀਤੀ ਗਈ ਹੈ ਛੋਟੀ ਏਜ ਦੇ ਸਾਰੇ ਹੈਗੇ ਨੇ ਬਟ ਪੈਸੇ ਤੇ ਲਾਲਚ ਜਿੱਦਾਂ ਤੇ ਪੁਰਾਣੇ ਕ੍ਰਾਈਮਨਲ ਜਿਹੜਾ ਬੈਕਗ੍ਰਾਉਂਡ ਹੈ ਜੇ ਉਹਦੇ ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਮਾਮਾ ਹੈਗਾ ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ ਚ ਜੁਟੇ ਹੋਏ ਸੀਗੇ ਬਾਹਰ ਪਾਕ ਪੇ ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏ ਐਨ ਟੀ ਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਇਹ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ ਜਸ਼ਨਪ੍ਰੀਤ ਉਸਕੇ ਚ ਪਕੜਿਆ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ ਬਾਹਰ ਇਹਨਾਂ ਦੀ ਯੂਰਪ ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ ਦੋਨੋਂ ਜਿਹੜੇ ਨੈਟਵਰਕਸ ਨੇ ਜਾਂ ਆਪਾਂ ਸਿੰਡੀਕੇਟ ਕਹਿ ਸਕਦੇ ਹਾਂ ਉਹ ਪਾਕਿਸਤਾਨ ਬੇਸ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ ਜਿਹੜੇ ਕਰਨਤਾਲ ਸੈਕਟਰ ਤੇ ਅਮਰਸਰ ਰੂਰਲ ਦਾ ਜਿਹੜਾ ਹੈ ਰਣੀਆਂ ਸੈਕਟਰ ਹੈ ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਨ ਕਰਦੇ ਨੇ ਮੈਂ ਮੈਨੂੰ ਬੜੀ ਅੱਛੀ ਸਕਸੈਸ ਮੰਨਦਾ ਬਿਕਾਜ਼ ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਸੀਜ਼ਨ ਹੈ ਇੱਕ ਕਮਿਸ਼ਨਰ ਪੁਲਿਸ ਆਫ ਅਮਰਸਰ ਦੇ ਜਿਹੜੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਂ ਦਿੱਲੀ ਮੁਬਾਰਕਾ ਦਿਨਾਂ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਏਸੀਪੀ ਇੰਸਪੈਕਟਰ ਮੋਲਤਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥੋਟ ਕੀਤੀ ਹੈ ਜਿਹੜੀ ਮੁੱਢਲੀ ਪੁਛਕਿਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਨੈਸੀ ਆਰਗੇਨਾਈਜ਼ ਕ੍ਰਾਈਮ ਵਾਸਤੇ ਤੇ ਅਸੀਂ ਉੱਥੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹਿਨਸ ਕ੍ਰਾਈਮ ਆ ਕਾਫੀ ਬਚਤ ਹੋਈ ਹੈ ਜੇ ਆਪਾਂ ਅਮੇਜਿਨ ਕਰੀਏ ਕਿ 12 ਬਿਲਕੁਲ ਬ੍ਰੈਂਡ ਨਿਊ ਸਫਿਸਟੀਕੇਟਿਡ ਫੋਰਨ ਬੇਸ ਪਿਸਟਲਸ ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਅਤਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ ਟੁਕੇ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ ਜੇ ਆਪਾਂ ਐਨਟੀਐਫ ਲੁਧਿਆਣਾ ਦਾ ਕੇਸ ਦੇਖੀਏ ਅੱਧਾ ਕਿਲੋ ਆਇਸ ਦਾ ਦੋ ਪਿਸਟਲਸ ਵਾਲਾ ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਔਰ ਉੱਥੇ ਡਿਲੀਵਰੀਆਂ ਕਰਨ ਗਏ ਕਿੱਥੇ ਫੜੇ ਗਏ ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀ ਹੈ देखो आज ये सानू ओ मैं ਤੁਹਾਡੇ ਨਾਲ ਤਾਂ ਨਹੀਂ ਡਿਸਕਲੋਸ ਕਰ ਰਿਹਾ ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ ਕਿਉਂਕਿ ਇਹਦੇ ਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਇੱਕ ਦੋ ਫੜਨੇ ਨੇ ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਨੇ ਆ ਬਟ ਡੈਫੀਨਟਲੀ ਇਟ ਵਾਸ ਫॉर ਔਰਗੇਨਾਈਜ਼ਡ ਕ੍ਰਾਈਮ ਇਹ ਮੈਂ ਮਤਲਬ ਬੜਾ ਤੁਹਾਨੂੰ ਕੰਫੀਡੈਂਟਲੀ ਦੱਸ ਰਿਹਾ ਔਰ ਮਿੰਦਰ ਜੀ ਨਹੀਂ ਉਹ ਮਾਰਨ ਵਾਲੀ ਕੋਈ ਗੱਲ ਨਹੀਂ ਆ ਜੇ ਆਈ ਜੀ ਅਜੇ ਤਾਂ ਹਥਿਆਰ ਪਹੁੰਚਣੇ ਸੀਗੇ ਮਾੜੇ ਹੱਥਾਂ ਚ ਅੱਗੇ ਉਹਨਾਂ ਨੇ ਕੀ ਕਰਨਾ ਸੀ ਉਹ ਜਲਦੀ ਅਸੀਂ ਗ੍ਰਿਫਤਾਰ ਕਰਕੇ ਹੀ ਉਹਨਾਂ ਨੂੰ ਆ ਆਰਡਰਨਾ ਸ਼ੇਅਰ ਕਰਾਂਗੇ ਐਸੇ ਕੋਈ ਇੰਨੇ ਸਿਗਨੀਫੀਕੈਂਟ ਨਹੀਂ ਬਟ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਇਜ਼ ਬੜਾ ਇੰਪੋਰਟੈਂਟ ਮੈਨੂੰ ਲੱਗ ਰਿਹਾ ਉਸਤੇ ਅਸੀਂ ਕਾਫੀ ਕੰਮ ਕਰਾਂਗੇ ਕਿ ਜੀ ਸਾਰਾ ਤੁਹਾਨੂੰ ਪ੍ਰੈਸ 'ਚ ਅਸੀਂ ਬਰੀਫ ਕਰਾਂਗੇ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ